ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਖਡਿਆਲ ਪਿੰਡ 'ਚ ਇੱਕ ਸਨਸਨੀਖੇਜ਼ ਵਾਰਦਾਤ ਸਾਹਮਣੇ ਆਈ ਹੈ। ਇਸ ਪਿੰਡ ਦੇ ਬੈਂਕ 'ਚ ਤਿੰਨ ਹਥਿਆਰਬੰਦ ਨੌਜਵਾਨਾਂ ਨੇ ਦਿਨ ਦਿਹਾੜੇ ਬੈਂਕ ਦੇ ਸੁਰੱਖਿਆ ਕਰਮੀ ਦਾ ਕਤਲ ਕਰ ਦਿੱਤਾ। ਤਿੰਨੇ ਆਰੋਪੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ, ਪਰ ਇਸ ਘਟਨਾ ਦੀ ਕਰਤੂਤ ਬੈਂਕ 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ। ਫਿਲਹਾਲ ਪੁਲਿਸ ਅਧਿਕਾਰੀਆਂ ਨੇ ਸੀਸੀਟੀਵੀ ਫੁਟੇਜ ਨੂੰ ਕਾਬੂ 'ਚ ਲੈ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਤਾਬਕ ਆਰੋਪੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਗਾਰਡ ਨੂੰ ਗੋਲੀ ਮਾਰ ਕੇ ਫਰਾਰ ਹੋ ਗਏ, ਪਰ ਜਾਣਕਾਰੀ ਮੁਤਾਬਕ ਲੁਟੇਰਿਆਂ ਨੇ ਬੈਂਕ 'ਚੋਂ ਕਿਸੇ ਤਰ੍ਹਾਂ ਦੀ ਲੁੱਟ ਨਹੀਂ ਕੀਤੀ।
ਪੌਣੇ ਚਾਰ ਵਜੇ ਅ, ਤਿੰਨ ਲੜਕੇ, ਜਿਨ੍ਹਾਂ ਕੋਲ ਦੋ ਕੋਲੇ ਵੈਪਨ ਸੀ, ਗੋਪੀ ਸਿੰਘ ਭੱਟੀਵਾਲ ਪਿੰਡ ਦਾ, ਉਹ ਚੇਅਰ ਤੇ ਬੈਠਾ ਸੀ। ਉਹਨੂੰ ਜਦੋਂ ਪਿਸਤੌਲ ਤਾਣਿਆ ਤਾਂ ਉੱਠ ਕੇ ਖੜਾ ਹੋਇਆ, ਉਹਦੇ ਵੱਲ ਜਾਣ ਲੱਗਿਆ ਤਾਂ ਉਹਨੇ ਉਹਦੇ ਇੱਕ ਫਾਇਰ ਉਹਨਾਂ ਵਿੱਚੋਂ ਇੱਕ ਲੜਕੇ ਨੇ ਮਾਰਿਆ ਤੇ ਫਾਇਰ ਕਰਨ ਤੋਂ ਬਾਅਦ ਉਹ ਇਮੀਡੀਏਟਲੀ ਬਾਹਰ ਆਏ। ਬਾਹਰ ਆ ਕੇ ਮੋਟਰਸਾਈਕਲ ਦੀ ਐਸਕੇਪ ਕਰ ਗਏ ਤੇ ਜੋ ਅੰਦਰ ਕੈਸ਼ ਵਗੈਰਾ ਸੀ ਉਹ ਨਹੀਂ ਲੁੱਟੀ।
ਪਠਾਨਕੋਟ ਦੇ ਲੰਮੀਨੀ ਇਲਾਕੇ ਵਿੱਚ ਅੱਠ ਫੁੱਟ ਦੇ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਇੱਕ ਭਰਾ ਨੇ ਭਰਾ ਦਾ ਕਤਲ ਕਰ ਦਿੱਤਾ। ਮ੍ਰਿਤਕ ਗੋਪਾਲ ਦੀ ਪਤਨੀ ਨੇ ਦੱਸਿਆ ਕਿ ਜ਼ਮੀਨ ਕਾਰਨ ਅਕਸਰ ਘਰ ਵਿੱਚ ਝਗੜਾ ਰਹਿੰਦਾ ਸੀ, ਪਰ ਬੀਤੀ ਰਾਤ ਝਗੜਾ ਇੰਨਾ ਵੱਧ ਗਿਆ ਕਿ ਪਵਨ ਕੁਮਾਰ, ਜੋ ਨਸ਼ੇ ਦੀ ਹਾਲਤ ਵਿੱਚ ਸੀ, ਉਸਨੇ ਉਸਦੇ ਪਤੀ ਤੇ ਹਮਲਾ ਕਰ ਦਿੱਤਾ ਅਤੇ ਹਮਲੇ ਵਿੱਚ ਉਸਦੇ ਪਤੀ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਨੇ ਮਾਮਲੇ ਵਿੱਚ ਕੇਸ ਦਰਜ ਕਰ ਲਿਆ, ਪਰ ਦੋਸ਼ੀ ਅਜੇ ਪੁਲਿਸ ਗ੍ਰਿਫਤ ਤੋਂ ਬਾਹਰ ਹੈ।
ਤੇ ਇਹ ਕਹਿੰਦੇ ਕਿ ਤੂੰ ਗਾਲਾਂ ਨਾ ਕੱਢ, ਤੂੰ ਸਾਰੇ ਜਿਹੜੇ ਭਰਾ ਇਕੱਠੇ ਹੋਵੋ ਫਿਰ ਗੱਲ ਕਰਨੇ ਆ ਅਸੀਂ। ਇਹਨਾਂ ਅੰਦਰੋਂ ਲਿਆਂਦੀ ਫੱਟੀ ਕੱਢ ਕੇ, ਫੱਟੀ ਕੱਢ ਕੇ ਲਿਆਂਦੀ, ਇਹਨੇ ਸਿੱਧੀ ਸਿਰ ਦੇ ਵਿੱਚ ਮਾਰਤੀ ਇਹਨੇ। ਤੇ ਉਹ ਬੇਹੋਸ਼ ਆਉਂ ਪਿੱਛੇ ਨੂੰ ਪੈ ਗਿਆ, ਤੇ ਜਿਹੜੇ ਪਿੱਛੇ ਨੂੰ ਪਿਆ ਆ ਉਹ ਬੇਹੋਸ਼ ਹੋ ਗਿਆ। ਤੇ ਇਹਨੇ ਜੋ ਜੋ ਆਉਂ ਕੁੱਟਿਆ ਨੂੰ ਕਿ ਜਿੱਦਾਂ ਛੱਲੀ ਨਹੀਂ ਕੁੱਟਦੇ, ਏਦਾਂ ਇਹਨੂੰ ਮਾਰਿਆ।
ਇਹ ਮਰਨ ਵਾਲਾ ਜਿਹੜਾ ਮਦਨ ਗੋਪਾਲ ਹੈ, ਮਿਸ਼ਨ ਨਗਰ ਲੰਬੀਨੀ ਦਾ ਰਹਿਣ ਵਾਲਾ, ਤੇ ਇਨ ਇਹਦਾ ਭਰਾ ਆ ਪਵਨ ਕੁਮਾਰ, ਉਹ ਇਹਦੇ ਨਾਲੋਂ ਛੋਟਾ ਸੀਗਾ। ਇਹਦੀ ਉਮਰ ਸੰਤਾਲੀ ਸਾਲ ਹੈ, ਪਵਨ ਕੁਮਾਰ ਦੀ ਉਮਰ ਤਰਤਾਲੀ ਚੁਤਾਲੀ ਸਾਲ ਹੈ। ਤੇ ਇਹਨਾਂ ਦੀ ਘਰੇਲੂ ਵੰਡ ਦੀ ਆਪਸ ਵਿੱਚ ਕਲੇਸ਼ ਰਹਿੰਦਾ ਸੀਗਾ। ਰਾਤੀ ਪਵਨ ਕੁਮਾਰ ਨੇ ਸ਼ਰਾਬ ਪੀ ਕੇ ਇਹਦੇ ਤੇ ਚਪਟੀ ਇੱਕ ਲੈ ਕੇ ਲੱਕੜ ਦੀ ਠੋਸ ਇਹਦੇ ਸਿਰ ਤੇ ਵਾਰ ਕੀਤਾ, ਡਿੱਗ ਪਿਆ। ਪੰਜ ਸੱਤ ਵਾਰ ਹੋਰ ਕੀਤੇ ਤੇ ਇਹਨੂੰ ਹਸਪਤਾਲ ਦਾਖਲ ਕਰਾਤਾ ਉਹਦੀ ਘਰ ਦੀ ਨੇ, ਉੱਥੇ ਇਹਦੀ ਮੌਤ ਹੋ ਗਈ। ਹੁਣ ਉਹਦੀ ਘਰ ਦੀ ਦੇ ਬਿਆਨਾਂ ਤੇ, ਸੀਮਾ ਉਹਦੀ ਨਾਂ ਉਹਦਾ ਨਾਂ ਆ, ਉਹਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਤਿੰਨ ਸੌ ਦੋ ਦਾ ਪਵਨ ਕੁਮਾਰ ਦੇ ਨਾਂ ਤੇ।